ਨਸੀਬ ਨੂੰ ਸਾਥੀ ਆਲੋਚਕ ਦੀਆਂ ਗੱਲਾਂ ਚੰਗੀਆਂ ਲੱਗੀਆਂ। ਆਪਣੇ ਪੇਪਰ ਵਿੱਚ ਉਹਨੇ ਰਸੂਲ ਹਮਜ਼ਾਤੋਵ ਦੀ ਪੁਸਤਕ ਮੇਰਾ ਦਾਗਿਸਤਾਨ ਦਾ ਵੀ ਜ਼ਿਕਰ ਕੀਤਾ ਸੀ। ਨਸੀਬ ਸਾਥੀ ਆਲੋਚਕ ਦੇ ਨਾਲ ਹੀ ਤੁਰ ਪਿਆ। ਹੰਢਿਆਇਆ ਬਾਜ਼ਾਰ ਤੋਂ ਉਹ ਗਲੀਆਂ ਵਿੱਚ ਦੀ ਬੱਸ ਸਟੈਂਡ ਨੂੰ ਜਾ ਰਹੇ ਸਨ। ਸਾਥੀ ਆਲੋਚਕ ਨੇ ਪਹਿਲਾਂ ਤਾਂ ਨਸੀਬ ਦਾ ਜਾਇਜ਼ਾ ਲਿਆ ਕਿ ਉਹਨੇ ਪਹਿਲਾਂ ਵੀ ਕੁਝ ਪੜ੍ਹਿਆ ਹੋਇਆ ਹੈ, ਉਹਦੀ ਕਿੰਨੀ ਕੁ ਸਮਝ ਹੈ। ਇੱਕ ਦੋ ਸਵਾਲ ਪੁੱਛੇ ਅਤੇ ਫੇਰ ਉਹਨੂੰ ਅਸਲੀ ਇਨਸਾਨ ਦੀ ਕਹਾਣੀ ਬਾਰੇ ਹੋਰ ਦੱਸਣ ਲੱਗਿਆ। ਤੇ ਉਹ ਦੂਜੀ ਕਿਤਾਬ ਮੇਰਾ ਦਾਗਿਸਤਾਨ ਵੀ ਇੱਥੋਂ ਹੀ ਮਿਲ ਜੂ? ਉਹ ਕਿੰਨੀ ਕੁ ਮਹਿੰਗੀ ਹੈ? ਨਸੀਬ ਨੇ ਪੁੱਛਿਆ। ਮਹਿੰਗੀ ਕਿਹੜੀ ਹੈ, ਉਹ ਵੀ ਮਾਸਕੋ ਦੀ ਪ੍ਰਕਾਸ਼ਨ ਹੈ, ਚਾਰ ਪੰਜ ਦੀ ਹੋਊ ਬਸ। ਉਹ ਵੀ ਲੈ ਲੈ, ਉਹ ਵੀ ਪੜ੍ਹਨ ਵਾਲੀ ਚੀਜ਼ ਹੈ। ਉਹ ਵੀ ਨਾਵਲ ਹੈ? ਸਾਥੀ ਆਲੋਚਕ ਮੁਸਕਰਾਇਆ, ਕਹਿੰਦਾ, ਇਹ ਵਧੀਆ ਗੱਲ ਪੁੱਛੀ ਤੈਂ। ਮੇਰਾ ਦਾਗਿਸਤਾਨ ਇੱਕ ਅਜਿਹੀ ਕਿਤਾਬ ਹੈ ਜਿਹਨੂੰ ਤੁਸੀਂ ਨਾਵਲ ਆਖ ਲਓ ਤਾਂ ਵੀ ਠੀਕ ਹੈ, ਕਹਾਣੀ ਸੰਗ੍ਰਹਿ ਕਹੋ ਤਾਂ ਵੀ ਠੀਕ ਹੈ। ਉਹ ਕਵਿਤਾਵਾਂ ਦਾ ਸੰਗ੍ਰਹਿ ਵੀ ਹੈ। ਉਹਦੀ ਤਾਂ ਇੱਕ ਇੱਕ ਲਾਈਨ ਜਿਵੇਂ ਕਵਿਤਾ ਹੋਵੇ। ਲੇਖਾਂ ਦਾ ਸੰਗ੍ਰਹਿ ਤਾਂ ਉਹ ਹੈ ਹੀ। ਲੇਖਕ ਦੀ ਸ਼ੈਲੀ ਵਿੱਚ ਨਾਟਕੀਅਤਾ ਵੀ ਪੂਰੀ ਹੈ। ਅਜੀਬ ਕਿਸਮ ਦੀ ਕਿਤਾਬ ਹੈ ਮੇਰਾ ਦਾਗਿਸਤਾਨ। ਅਜਿਹੀ ਕਿਤਾਬ ਨਾ ਤਾਂ ਸੰਸਾਰ ਵਿੱਚ ਪਹਿਲਾਂ ਕਿਸੇ ਨੇ ਲਿਖੀ ਸੀ, ਨਾ ਕੋਈ ਸ਼ਾਇਦ ਲਿਖ ਸਕੇਗਾ। ਖਾਸ ਕਰਕੇ ਲੇਖਕ ਲੋਕਾਂ ਲਈ ਤਾਂ ਉਹ ਬਾਈਬਲ ਹੈ, ਧਰਮ ਪੁਸਤਕ ਵਰਗੀ ਇੱਕ ਸਾਹਿਤਕ ਰਚਨਾ। ਜਿੱਥੋਂ ਮਰਜ਼ੀ ਖੋਲ੍ਹ ਕੇ ਪੜ੍ਹਨ ਲੱਗ ਜਾਓ, ਜਿਵੇਂ ਉੱਥੋਂ ਹੀ ਸ਼ੁਰੂ ਹੋ ਜਾਂਦੀ ਹੋਵੇ। ਜਿੱਥੋਂ ਵੀ ਪੜ੍ਹੋ ਚੰਗੀ ਚੰਗੀ ਲੱਗਦੀ ਹੈ। ਜੀਵਨ ਦੇ ਸਾਰੇ ਤੱਤ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਂਗ ਰਸੂਲ ਹਮਜ਼ਾਤੋਵ ਨੇ ਇਸ ਪੁਸਤਕ ਵਿੱਚ ਭਰ ਦਿੱਤੇ ਹੈ। ਫੇਰ ਤਾਂ ਕਮਾਲ ਹੈ ਜੀ ਇਹ ਕਿਤਾਬ। ਹਾਂ, ਲੇਖਕਾਂ ਦੇ ਇਕੱਠ 'ਚੋਂ ਤੁਸੀਂ ਕਿਤੇ ਵੀ ਚਲੇ ਜਾਓ, ਲੋਕ ਰਸੂਲ ਹਮਜ਼ਾਤੋਵ ਦੀਆਂ ਗੱਲਾਂ ਕਰਨਗੇ। ਬੱਸ ਸਟੈਂਡ ਆ ਗਿਆ। ਸਾਥੀ ਆਲੋਚਕ ਪਹਿਲਾਂ ਉਹਨੂੰ ਬੁੱਕ ਸਟਾਲ ਉੱਤੇ ਲੈ ਗਿਆ। ਦੋਵੇਂ ਕਿਤਾਬਾਂ ਪੁੱਛੀਆਂ, ਹੈਗੀਆਂ ਸਨ। ਗਿਆਰਾਂ ਰੁਪਏ ਮੁੱਲ ਸੀ ਦੋਹਾਂ ਦਾ।